ਤੇ ਜਿਹੜੇ ਗੁਰੂ ਦੇ ਬਚਨ ਕਮਾ ਕੇ ਸੇਵਾ 'ਚ ਲੱਗਦੇ ਨੇ, ਉਹਨਾਂ ਨੂੰ ਸੰਸਾਰ ਯਾਦ ਕਰਦਾ ਹੈ। ਕਿਵੇਂ ਉਹ ਗੁਰੂ ਦੇ ਬਚਨ ਕਮਾਉਂਦੇ ਨੇ? ਜਦੋਂ ਇਤਿਹਾਸ ਦੇ ਪੰਨੇ ਖੋਲ੍ਹਦੇ ਆ ਨਾ, ਜ਼ਿਕਰ ਮਿਲਦਾ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ। ਵੇਖੋ, ਗੱਲ ਚੱਲੀ ਹੈ ਸੇਵਾ ਤੇ। ਭਾਵੇਂ ਉਹਨਾਂ ਕੋਲੇ ਕੋਈ ਵੀ ਅਹੁਦਾ ਆ ਜੇ, ਕਿਸੇ ਵੀ ਪਦਵੀ ਤੇ ਚਲੇ ਜਾਣ, ਉਹ ਸਾਰਿਆਂ ਵਿੱਚੋਂ ਇੱਕ ਪਰਮੇਸ਼ਰ ਨੂੰ ਵੇਖਦੇ ਨੇ, ਖਲਕਤ ਵਿੱਚੋਂ ਖਾਲਕ ਨੂੰ ਵੇਖਦੇ ਨੇ। ਹੁਣ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਕੀ ਹਿੰਦੂ ਵੀਰ, ਕੀ ਮੁਸਲਮਾਨ, ਕੀ ਅੰਗਰੇਜ਼, ਸਾਰੇ ਯਾਦ ਕਰਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਸਤਿਗੁਰੂ ਜੀ ਦੇ ਬਚਨਾਂ ਨੂੰ ਕਬੂਲ ਕੀਤਾ ਹੈ ਵੀ ਸਾਰਿਆਂ ਵਿੱਚ ਇੱਕ ਮਾਲਕ ਹੈ, ਆਪਣੀ ਪਰਜਾ ਵਿੱਚੋਂ ਰੱਬ ਵੇਖਿਆ ਹੈ। ਜੇ ਪਰਮੇਸ਼ਰ ਨੇ ਰਾਜ ਭਾਗ ਬਖਸ਼ਿਸ਼ ਕੀਤਾ ਨਾ, ਉਹ ਰਾਜ ਗੱਦੀ ਤੇ ਬੈਠ ਕੇ ਹੰਕਾਰੀ ਨਹੀਂ ਹੋਏ, ਆਪਣੀ ਪਰਜਾ ਵਿੱਚੋਂ ਰੱਬ ਵੇਖਦੇ ਰਹੇ ਨੇ। ਇਤਿਹਾਸ ਕਹਿੰਦਾ ਉਹਨਾਂ ਦੇ ਰਾਜ ਵਿੱਚ ਕੋਈ ਵੀ ਦੰਗਾ ਨਹੀਂ ਹੋਇਆ, ਨਾ ਹੀ ਹਿੰਦੂਆਂ ਨਾਲ ਧੱਕਾ ਹੋਇਆ, ਨਾ ਮੁਸਲਮਾਨ ਵੀਰਾਂ ਨਾਲ ਧੱਕਾ ਹੋਇਆ। ਉਹਨਾਂ ਦੇ ਰਾਜ ਵਿੱਚ ਕੋਈ ਜੇਲ੍ਹ ਹੀ ਨਹੀਂ ਸੀ, ਕਿਸੇ ਨੂੰ ਫਾਂਸੀ ਨਹੀਂ ਹੋਈ। ਨਹੀਂ ਤੇ ਆਪਾਂ ਇਤਿਹਾਸ ਦੇ ਪੰਨੇ ਪੜ੍ਹੀਏ, ਜਿੰਨੇ ਵੀ ਹੁਕਮਰਾਨ ਹੋਏ ਨੇ, ਜਦੋਂ ਮੁਗਲਾਂ ਦਾ ਰਾਜ ਆਇਆ ਉਹਨਾਂ ਮੰਦਰ ਢਾਹ ਦਿੱਤੇ, ਹੁਣ ਜਦੋਂ ਉਹਨਾਂ ਦਾ ਰਾਜ ਉਹ ਮਸਜਿਦਾਂ ਢਾਹ ਰਹੇ ਨੇ। ਇੱਕ ਰਾਜ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ, ਜਿਨ੍ਹਾਂ ਦੇ ਰਾਜ ਵਿੱਚ ਨਾ ਮੰਦਰਾਂ ਦੀ ਇੱਕ ਇੱਟ ਹਿਲਾਈ ਗਈ, ਨਾ ਮਸਜਿਦਾਂ ਦੀ। ਪਿਸ਼ਾਵਰ ਵਿੱਚ ਗਏ, ਜਾ ਕੇ ਆਪਣੇ ਸਿਪਾਹੀਆਂ ਨੂੰ ਪਹਿਲੀ ਗੱਲ ਇਹੀ ਕਹੀ ਵੀ ਮਸਜਿਦ ਦੀ ਕੋਈ ਇੱਟ ਨਹੀਂ ਹਿੱਲਣੀ ਚਾਹੀਦੀ। ਆਪਣੀ ਪਰਜਾ ਵਿੱਚੋਂ ਰੱਬ ਨੂੰ ਵੇਖਿਆ ਤੇ ਪਰਜਾ ਨੂੰ ਵੀ ਪਤਾ ਸੀ ਵੀ ਸਾਡਾ ਮਹਾਰਾਜਾ ਕਿੱਦਾਂ ਦਾ ਹੈ। ਇਤਿਹਾਸ ਵਿੱਚ ਇੱਕ ਗਾਥਾ ਮਿਲਦੀ ਆ, ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਨਾ ਲਾਹੌਰ ਦੀ ਗਲੀ ਵਿੱਚੋਂ ਜਾ ਰਹੇ ਸੀ, ਕਿਸੇ ਗਲੀ ਵਿੱਚੋਂ ਲੰਘ ਰਹੇ ਸੀ। ਕਿਉਂਕਿ ਆਪਾਂ ਆਮ ਹੀ ਪੜ੍ਹਦੇ ਹਾਂ ਵੀ ਉਹ ਆਮ ਨਾ ਲਿਬਾਸ ਪਾ ਕੇ ਆਪਣੀ ਪਰਜਾ ਦਾ ਹਾਲ ਵੇਖਣ ਵਾਸਤੇ ਚਲੇ ਜਾਇਆ ਕਰਦੇ ਸੀ। ਹੁਣ ਜਦੋਂ ਉਹ ਜਾ ਰਹੇ ਨੇ ਲਾਹੌਰ ਦੀਆਂ ਗਲੀਆਂ ਵਿੱਚੋਂ, ਇੱਕ ਬੁੱਢੜੀ ਮਾਈ ਆਈ, ਬਜ਼ੁਰਗ ਮਾਤਾ, ਆ ਕੇ ਆਪਣਾ ਤਵਾ ਜਿਹਦੇ ਉੱਤੇ ਆਪਾਂ ਪ੍ਰਸ਼ਾਦਾ ਪਾਣੀ ਬਣਾਉਂਦੇ ਆ, ਪ੍ਰਸ਼ਾਦੇ ਪਕਾਉਂਦੇ ਆ, ਉਹਨੂੰ ਕਾਲਖ ਵੀ ਲੱਗੀ ਹੁੰਦੀ ਅੱਗ ਦੇ ਨਾਲ, ਉਹ ਤਵਾ ਲਿਆ ਕੇ ਨਾ ਮਹਾਰਾਜਾ ਜੀ ਦੇ ਚਰਨਾਂ ਨਾਲ ਘਸਾਉਣ ਲੱਗ ਗਈ, ਸ਼ੇਰੇ ਪੰਜਾਬ ਦੇ ਚਰਨਾਂ ਦੇ ਨਾਲ। ਕੋਲ ਖੜੇ ਸਿਪਾਹੀ ਕਹਿੰਦੇ ਨੇ, ਮਾਈ ਇਹ ਕੀ ਕਰਦੀ ਏ, ਤੂੰ ਤਾਂ ਮਹਾਰਾਜਾ ਜੀ ਦੇ ਚਰਨ ਹੀ ਕਾਲੇ ਕਰ ਦਿੱਤੇ।
ਤੇ ਅੱਗੋਂ ਬੁੱਢੜੀ ਮਾਈ ਕਹਿਣ ਲੱਗੀ, ਮੈਂ ਬਹੁਤ ਗਰੀਬ ਹਾਂ ਤੇ ਮੈਂ ਸੁਣਿਆ ਵੀ ਸਾਡਾ ਜਿਹੜਾ ਰਾਜਾ ਹੈ ਨਾ, ਇਹ ਪਾਰਸ ਹੈ, ਜਿਹੜਾ ਇਹਨੂੰ ਛੂਹ ਜਾਂਦਾ ਉਹ ਸੋਨੇ ਦਾ ਹੋ ਜਾਂਦਾ ਹੈ। ਤੇ ਮੇਰੇ ਗਰੀਬਣੀ ਕੋਲ ਆ ਇੱਕ ਤਵਾ ਹੀ ਸੀ, ਮੈਂ ਇਹਨੂੰ ਲੈ ਕੇ ਆਈ ਹਾਂ, ਮੈਂ ਮਹਾਰਾਜਾ ਰਣਜੀਤ ਸਿੰਘ ਦੇ ਚਰਨਾਂ ਨਾਲ ਇਹਨੂੰ ਛੁਹਾ ਦੇਵਾਂ, ਖੌਰੇ ਮੇਰਾ ਤਵਾ ਵੀ ਸੋਨੇ ਦਾ ਬਣ ਜੇ। ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਗੱਲ ਸੁਣੀ, ਇਹ ਨਹੀਂ ਪੁੱਛਿਆ ਵੀ ਇਹ ਹਿੰਦੂ, ਇਹ ਮੁਸਲਮਾਨ ਹੈ, ਇਹ ਸਿੱਖ ਹੈ, ਬਸ ਇਹ ਵੇਖਿਆ ਇਹ ਲੋੜਵੰਦ ਹੈ। ਉਸੇ ਸਮੇਂ ਕਹਿਣ ਲੱਗੇ, ਗੁਰੂ ਰਾਮਦਾਸ ਮਹਾਰਾਜ ਜੀ ਦੇ ਭੰਡਾਰਿਆਂ ਵਿੱਚੋਂ ਇਸ ਮਾਈ ਨੂੰ ਇਹਦੇ ਤਵੇ ਦੇ ਬਰਾਬਰ ਸੋਨੇ ਦੀਆਂ ਮੋਹਰਾਂ ਤੋਲ ਕੇ ਦੇ ਦਿਓ। ਕੱਲਾ ਬਿਆਨ ਨਹੀਂ ਦਿੱਤਾ, ਉਹ ਮੋਹਰਾਂ ਦਿੱਤੀਆਂ ਵੀ ਗਈਆਂ। ਐਵੇਂ ਥੋੜਾ ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਇੱਕ ਮੁਸਲਮਾਨ ਕਵੀ ਸ਼ਾਹ ਮੁਹੰਮਦ ਵੀ ਕੀਰਨੇ ਪਾ ਰਿਹਾ ਹੈ, ਕਿਉਂਕਿ ਉਹਨਾਂ ਨੇ ਖਲਕਤ ਵਿੱਚੋਂ ਖਾਲਕ ਨੂੰ ਵੇਖਿਆ ਹੈ। ਇਹੀ ਗੱਲ ਗੁਰੂ ਪਿਤਾ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਸਮਝਾ ਰਹੇ ਨੇ, ਪੁੱਤ ਸੇਵਾ ਵਿੱਚ ਲੱਗ ਜਾ, ਤੇ ਜੋ ਦੁਨੀਆ ਹੈ ਨਾ, ਦੁਨੀਆ ਵਿੱਚ ਰੱਬ ਵਸਦਾ, ਤੂੰ ਦੁਨੀਆ ਵਿੱਚ ਵਿਚਰਦਾ ਭਲੇ ਦੇ ਕੰਮ ਕਰ। ਵਿੱਚ ਦੁਨੀਆ ਸੇਬ ਕਮਾਈਐ ਤਾਂ ਦਰਗਾਹ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲੁਡਾਈਐ। ਫਿਰ ਸੁਰਖਰੂ ਹੋ ਕੇ ਜਾਏਗਾ ਜਿੰਨੇ ਜੋਗੇ ਵੀ ਆ। ਆਪਾਂ ਆਪੋ ਆਪਣੇ ਪਿੰਡਾਂ ਤੋਂ ਹੀ ਸ਼ੁਰੂਆਤ ਕਰ ਲਈਏ, ਜਿੰਨੇ ਜੋਗੇ ਆ ਆਪਣੇ ਪਰਿਵਾਰਾਂ ਤੋਂ ਸ਼ੁਰੂਆਤ ਕਰੀਏ, ਸੇਵਾ 'ਚ ਲੱਗ ਜਾਈਏ। ਸੇਵਾ ਕਿਸੇ ਵੀ ਤਰੀਕੇ ਨਾਲ ਹੋ ਸਕਦੀ ਆ। ਜਦੋਂ ਬਾਣੀ ਪੜਾਂਗੇ ਨਾ, ਗੁਰੂ ਜੀ ਨੇ ਬੜੇ ਤਰੀਕੇ ਦੱਸੇ ਨੇ ਸੇਵਾ ਕਰਨ ਦੇ। ਬੱਚਿਆਂ ਨੂੰ ਚੰਗੀ ਪਰਵਰਿਸ਼ ਦੇਣੀ ਵੀ ਸੇਵਾ ਹੈ। ਪਰਿਵਾਰ ਤੋਂ ਸ਼ੁਰੂ ਕਰੀਏ। ਮਾਪਿਆਂ ਨੂੰ ਸੰਭਾਲਣਾ, ਸੇਵਾ ਕਰਨੀ, ਇਹ ਵੀ ਸੇਵਾ ਵਿੱਚ ਹੀ ਆਉਂਦਾ ਹੈ ਨਾ। ਸੋ ਆਪਾਂ gurbani ਨੂੰ ਵਿਚਾਰ ਕੇ ਸਮਝ ਕੇ ਜਿੰਨੇ ਜੋਗੇ ਆ ਆਪੋ ਆਪਣੇ ਮੋਰਚੇ ਸਾਂਭ ਲਈਏ, ਪਿੰਡਾਂ ਤੋਂ ਪਰਿਵਾਰਾਂ ਤੋਂ ਸ਼ੁਰੂਆਤ ਕਰ ਲਈਏ। ਮੈਂ ਤੇ ਅਕਸਰ ਬੇਨਤੀ ਕਰਦੀ ਹੁੰਨੀ ਆ, ਜਦੋਂ ਵੀ ਸਮਾਜ ਵਿੱਚ ਵੇਖਦੇ ਆ ਨਾ, ਅੱਜ ਕੱਲ੍ਹ ਤੇ ਜਿਹੜਾ ਮੋਬਾਈਲ ਫੋਨ ਹੈ ਇਹ ਵੀ ਮਨੁੱਖ ਦੇ ਜੀਵਨ ਦਾ ਇੱਕ ਅੰਗ ਹੀ ਬਣਦਾ ਜਾ ਰਿਹਾ ਹੈ। ਕਈ ਵਾਰ ਤੇ ਆਪਾਂ ਪੋਸਟਰਾਂ ਤੇ ਵੀ ਲਿਖ ਦਿੰਨੇ ਆ, ਤਿੰਨ ਸੌ ਸਾਲ ਗੁਰੂ ਦੇ ਨਾਲ, ਚਾਰ ਸੌ ਸਾਲ ਗੁਰੂ ਜੀ ਦੇ ਨਾਲ, ਪਰ ਬਹਿੰਦੇ ਆਪਾਂ ਇੱਕ ਘੰਟਾ ਵੀ ਗੁਰੂ ਜੀ ਨਾਲ ਨਹੀਂ, ਵਿਰਲਿਆਂ ਨੂੰ ਛੱਡ ਕੇ ਬੈਠੇ ਉਹਦੇ ਨਾਲ ਹੀ ਹੁੰਨੇ ਆ ਜਿਹੜਾ ਜੇਬ 'ਚ ਪਾਇਆ ਹੁੰਦਾ ਹੈ। ਜਦੋਂ ਵੀ ਆਪਾਂ ਗੁਰਦੇਵ ਪਿਤਾ ਜੀ ਦੀ ਹਜ਼ੂਰੀ ਵਿੱਚ ਆਉਣਾ ਹੈ, ਇਹਨੂੰ ਜਾਂ ਤਾਂ ਬੰਦ ਕਰ ਲਿਆ ਕਰੀਏ, ਨਹੀਂ ਘੱਟੋ ਘੱਟ ਸਾਇਲੈਂਟ ਜ਼ਰੂਰ ਕਰ ਲਿਆ ਕਰੀਏ। ਹੁਣ ਮੋਬਾਈਲ ਫੋਨ ਹੈ ਜਿਹੜਾ, ਇਹ ਮਨੁੱਖ ਦੇ ਜੀਵਨ ਦਾ ਇੱਕ ਅੰਗ ਬਣਦਾ ਜਾ ਰਿਹਾ ਹੈ, ਤੇ ਜਦੋਂ ਇਹਨੂੰ ਮਨੁੱਖ ਚੁੱਕਦਾ, ਸਾਹਮਣੇ ਛੋਟੇ-ਛੋਟੇ ਬੱਚਿਆਂ ਦੀਆਂ ਵੀਡੀਓ ਆਉਂਦੀਆਂ ਨੇ।
ਜੋ ਗਾਣਿਆਂ ਤੇ ਨੱਚ ਰਹੇ ਨੇ। ਬਿਰਲੇ ਬੱਚੇ ਨੇ ਜਿਹੜੇ ਕੀਰਤਨ ਕਰਦਿਆਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਆਉਣਗੀਆਂ, ਨਹੀਂ ਤੇ ਗਾਣਿਆਂ ਦੇ ਉੱਤੇ ਨਚਾਇਆ ਜਾ ਰਿਹਾ। ਕੋਈ ਨਚਾ ਰਿਹਾ ਹੈ ਨਾ, ਕੋਈ ਪਰਿਵਾਰਕ ਮੈਂਬਰ ਜਾਂ ਮਾਤਾ ਪਿਤਾ ਜੋ ਉਹਨਾਂ ਦੀ ਵੀਡੀਓ ਸ਼ੂਟ ਕਰਕੇ ਪਾ ਰਹੇ ਹੈ, ਨੈੱਟ ਦੇ ਉੱਤੇ ਵਾਇਰਲ ਕਰ ਰਹੇ ਹੈ। ਜਿਸ ਮਾਤਾ ਪਿਤਾ ਨੇ ਬੱਚਿਆਂ ਦੀ ਸੇਵਾ ਕਰਨੀ ਸੀ ਵੀ ਇਹਨਾਂ ਦੋ ਬੱਚਿਆਂ ਨੂੰ ਅਸੀਂ ਪਾਲਣਾ ਹੈ, ਗੁਰੂ ਜੀ ਦੀ ਸਿੱਖੀ ਇਹਨਾਂ ਦੇ ਹਿਰਦੇ 'ਚ ਟਿਕਾਉਣੀ ਹੈ, ਲੈ ਕੇ ਜਾਣੀ ਆ, ਉਹ ਤਾਂ ਆਪਣੇ ਬੱਚਿਆਂ ਨੂੰ ਗਾਣਿਆਂ ਤੇ ਨਚਾ ਰਹੇ ਨੇ। ਤੇ ਜੇ ਪੁੱਛੀਏ ਭਾਈ ਇਹ ਕੀ ਕਰਦੇ ਹੋ, ਤੇ ਅੱਗੋਂ ਜਵਾਬ ਹੁੰਦਾ ਵੀ ਅਸੀਂ ਤਾਂ ਜੀ ਆਪਣੇ ਬੱਚਿਆਂ ਨੂੰ Punjabi ਸੱਭਿਆਚਾਰ ਅਨੁਸਾਰ ਪਾਲ ਰਹੇ ਹਾਂ। ਗਿੱਧਾ, ਭੰਗੜਾ, ਬੱਲੇ ਬੱਲੇ, ਸ਼ਾਵਾ ਸ਼ਾਵਾ। ਸਕੂਲ ਕਾਲਜ ਵੀ ਨਹੀਂ ਬਚੇ, ਬਿਰਲੇ ਹੋਣਗੇ ਜਿਹੜੇ ਬਚੇ ਨੇ, ਨਹੀਂ ਤਾਂ ਸਕੂਲਾਂ ਕਾਲਜਾਂ ਵਿੱਚ ਵੀ ਡੀਜੇ ਵੜ ਗਏ ਜੀ। ਬਿਰਲੇ ਸਕੂਲ ਇਦਾਂ ਦੇ ਨੇ ਜਿੱਥੇ gurbani ਪੜ੍ਹਾਈ ਜਾਂਦੀ ਹੈ, ਜਿੱਥੇ ਸਹਿਜ ਪਾਠ ਹੁੰਦਾ ਹੈ। ਸਤਿਗੁਰੂ ਜੀ ਉਹਨਾਂ ਤੇ ਕਿਰਪਾ ਰੱਖਣ। ਬੜੀਆਂ ਸੁਹਿਰਦ ਅਧਿਆਪਕਾਵਾਂ ਇਦਾਂ ਦੀਆਂ ਨੇ, ਇਦਾਂ ਦੇ ਅਧਿਆਪਕ ਨੇ ਜਿਨ੍ਹਾਂ ਨੂੰ ਅੰਦਰ ਇੱਕ ਇੱਛਾ ਹੈ ਵੀ ਬੱਚਿਆਂ ਨੂੰ ਅਸੀਂ ਸਹੀ ਸੇਧ ਦਈਏ। ਇਹ ਵੀ ਮੈਂ ਬੇਨਤੀ ਕਰਦੀ ਮਾਂ, ਹੈਗੇ ਨੇ ਜੀ ਇਦਾਂ ਦੇ ਵੀ। ਇੱਕ ਸਰਕਾਰੀ ਸਕੂਲ ਦੇ ਵਿੱਚ ਨਾ ਇੱਕ ਅਧਿਆਪਕ ਤਿੰਨ ਸਾਲ ਦੇ ਬੱਚਿਆਂ ਨੂੰ, ਉੱਥੇ ਬੱਚੇ ਉਹਨੇ ਭਰਤੀ ਕੀਤੇ ਤਿੰਨ ਸਾਲ ਦੇ। ਅੱਜ ਕੱਲ੍ਹ ਤੇ ਅਸੀਂ ਆਮ ਹੀ ਤਿੰਨ ਸਾਲ ਦੇ ਬੱਚੇ ਨੂੰ ਲਾ ਦਿੰਨੇ ਹਾਂ। ਸਰਕਾਰੀ ਸਕੂਲ ਦੇ ਅਧਿਆਪਕ ਤਿੰਨ ਸਾਲ ਦੇ ਬੱਚਿਆਂ ਨੂੰ ਪੰਜ ਗੁਰੂ ਸਾਹਿਬਾਨਾਂ ਦੇ ਨਾਮ ਯਾਦ ਕਰਵਾ ਰਹੀ ਸੀ। ਪਹਿਲੀ ਪੌੜੀ ਦਾ ਪਾਠ ਉਹਨੇ ਕਰਵਾਇਆ, ਕਹਿੰਦੇ ਸੁਣਾਓ ਬੱਚਿਓ ਖੜੇ ਹੋ ਕੇ। ਸਾਰੇ ਬੱਚਿਆਂ ਨੇ, ਤਿੰਨ ਸਾਲ ਦੀ ਉਮਰ ਬੱਚਿਆਂ ਦੀ, Japji sahib ਦੀ ਪਹਿਲੀ ਪੌੜੀ ਦਾ ਪਾਠ ਸੁਣਾ ਰਹੇ ਨੇ। ਉਸ ਅਧਿਆਪਕ ਨੂੰ ਪਤਾ ਹੈ ਸਾਡਾ ਵਿਰਸਾ ਕੀ ਹੈ, ਪਰ ਅਸੀਂ ਭੁੱਲਦੇ ਜਾ ਰਹੇ ਹਾਂ। ਪੁੱਛੀਏ ਭਾਈ ਇਹ ਕੀ ਕਰਦੇ ਹੋ, ਕਹਿੰਦੇ Punjabi ਸੱਭਿਆਚਾਰ ਨੂੰ ਸਾਂਭ ਰਹੇ ਹਾਂ ਜੀ। ਕੋਈ ਕਹਿੰਦੇ ਅਸੀਂ ਪੱਛਮੀ ਸੱਭਿਆਚਾਰ ਨੂੰ ਸੰਭਾਲਿਆ ਹੋਇਆ ਹੈ, ਅਸੀਂ ਪੱਛਮੀ ਸੱਭਿਆਚਾਰ ਨੂੰ ਸਾਂਭ ਰਹੇ ਹਾਂ। ਮੈਂ ਅਕਸਰ ਕਹਿੰਦੀ ਹੁੰਦੀ ਹਾਂ, ਨਾ ਤੇ ਸਾਨੂੰ Punjabi ਸੱਭਿਆਚਾਰ ਸਾਂਭਣ ਦੀ ਲੋੜ ਹੈ, ਨਾ ਤੇ Punjabi ਸੱਭਿਆਚਾਰ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ, ਨਾ ਹੀ ਪੱਛਮੀ ਸੱਭਿਆਚਾਰ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ। ਸਾਡਾ ਇੱਕ ਆਪਣਾ ਸੱਭਿਆਚਾਰ ਹੈ ਅਨੰਦਪੁਰ ਸਾਹਿਬ ਦਾ। ਜੇ ਆਪਾਂ ਉਹਨੂੰ ਸਾਂਭ ਲਈਏ ਨਾ, ਦਿਨਾਂ 'ਚ ਹੀ ਕੌਮ ਦੀ ਚੜ੍ਹਦੀ ਕਲਾ ਹੋ ਜਾਣੀ ਆ। ਅਨੰਦਪੁਰ ਸਾਹਿਬ ਕੱਲੀ ਧਰਮਸ਼ਾਲਾ ਨਹੀਂ ਸੀ, ਇੱਥੇ ਨਿਸ਼ਾਨ ਸਾਹਿਬ ਝੁੱਲਦੇ ਰਹੇ ਨੇ ਤੇ ਝੁੱਲਦੇ ਰਹਿਣਗੇ, ਇੱਥੇ ਨਗਾਰੇ ਵੱਜਦੇ ਰਹੇ ਨੇ ਤੇ ਵੱਜਦੇ ਰਹਿਣਗੇ। ਆਪਾਂ ਸੰਭਾਲੀਏ ਆਪਣੇ ਸੱਭਿਆਚਾਰ ਨੂੰ। ਅੱਜ ਵੇਖੋ ਛੋਟੇ-ਛੋਟੇ ਬੱਚੇ ਨਿਰਾਸ਼ਾਵਾਦੀ ਹੋ ਰਹੇ ਨੇ, ਚਿੰਤਾਵਾਂ, ਝੋਰੇ, ਡਿਪਰੈਸ਼ਨ, ਛੋਟੇ-ਛੋਟੇ ਬੱਚਿਆਂ ਦੀਆਂ ਦਵਾਈਆਂ ਚੱਲ ਰਹੀਆਂ ਨੇ ਜੀ। ਚਿੰਤਾਵਾਂ, ਝੋਰੇ ਕਿਉਂ ਇਹ ਹੋ ਗਿਆ? ਕਿਉਂਕਿ ਅਸੀਂ ਆਪਣੇ ਸੱਭਿਆਚਾਰ ਨੂੰ ਸੰਭਾਲ ਨਹੀਂ ਸਕੇ।
ਆਪਣਾ ਸੱਭਿਆਚਾਰ ਹੈ ਅਨੰਦਪੁਰ ਸਾਹਿਬ ਦਾ, ਤੇ ਅਨੰਦਪੁਰ ਸਾਹਿਬ ਜਦੋਂ ਜੁੜ ਕੇ ਬਹਿੰਦੇ ਆ ਨਾ, ਇੱਕ ਗੁਰੂ ਪਿਤਾ ਜੀ ਦੀ ਗੋਦ ਪੈਂਦੇ ਆ, ਦਸ਼ਮੇਸ਼ ਪਿਤਾ ਜੀ ਦੇ ਲਾਇਕ ਪੁੱਤਰ ਧੀਆਂ ਬਣਦੇ ਆ, ਬਾਣੀ ਤੇ ਬਾਣੇ ਨਾਲ ਜੁੜਦੇ ਆ, ਫਿਰ ਐਸੀ ਚੜ੍ਹਦੀ ਕਲਾ ਅੰਦਰ ਆਉਂਦੀ ਆ, ਐਸੀ ਚੜ੍ਹਦੀ ਕਲਾ ਕਿ ਕੋਈ ਵੀ ਚੀਜ਼ ਸਾਨੂੰ ਨਿਰਾਸ਼ਾਵਾਦੀ ਕਰ ਹੀ ਨਹੀਂ ਸਕਦੀ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਕਿਰਪਾ ਕਰ ਦਿੰਦੇ ਨੇ। ਫਿਰ ਉਹ ਵੀ ਸਮਝਾਉਂਦੇ ਆ ਨਾ, ਜਦੋਂ ਆਉਂਦੇ ਆ ਗੁਰੂ ਪਿਤਾ ਜੀ ਦੇ ਕੋਲ ਸਿਰ ਜੋੜ ਕੇ ਬੈਠਦੇ ਆ, ਗੁਰੂ ਜੀ ਵੀ ਫਿਰ ਸਾਨੂੰ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਂਦੇ ਨੇ। ਆਵਾਜ਼ ਮਾਰ ਕੇ ਫਰਮਾਉਂਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਕਿਉਂ ਡਰਦੇ? ਤੈਨੂੰ ਕਿਸ ਗੱਲ ਦਾ ਡਰ ਹੈ? ਕਿਹੜੀ ਚੀਜ਼ ਤੈਨੂੰ ਡਰਾ ਰਹੀ ਆ? ਤੇਰੀ ਤੇ ਅਵਸਥਾ ਐਸੀ ਬਣ ਜੇਗੀ, ਨਾ ਡਰੇਗਾ ਨਾ ਡਰਾਏਗਾ, ਗਿਆਨੀਆਂ ਵਾਲੀ ਲਾਈਨ ਚ ਆ ਜਾਏਗਾ। ਜੇ ਚਾਹੁੰਦੇ ਆ ਸਾਡੀ ਵੀ ਅਵਸਥਾ ਐਸੀ ਬਣੇ, ਚੜ੍ਹਦੀ ਕਲਾ ਵਾਲੇ ਪਾਸੇ ਸੁਰਤ ਜਾਵੇ, ਅਸੀਂ ਆਪ ਵੀ ਜੁੜਨਾ ਤੇ ਬੱਚਿਆਂ ਨੂੰ ਵੀ ਜੋੜਨਾ। ਜਦੋਂ ਬੱਚਿਆਂ ਨੂੰ ਜੋੜਾਂਗੇ, ਬਚਪਨ ਤੋਂ ਹੀ ਮੈਂ ਵੇਖਿਆ ਕਈ ਵਾਰ ਨਾ ਛੋਟੇ-ਛੋਟੇ ਬੱਚੇ ਵੀ ਮਾਤਾ ਪਿਤਾ ਲੰਗਰ ਹਾਲ ਦੇ ਵਿੱਚ ਨਾ ਉਹਨਾਂ ਨੂੰ ਕਦੇ ਚਮਚੇ ਫੜਾ ਕੇ ਕਹਿੰਦੇ ਨੇ, ਪੁੱਤ ਵਰਤਾਓ ਸੰਗਤ ਵਿੱਚ, ਇੱਕ ਲਗਨ ਹੀ ਲਾਉਣੀ ਆ ਨਾ, ਸੰਗਤ ਵਿੱਚ ਲੈ ਕੇ ਆਉਂਦੇ ਨੇ, ਵਰਤਾਓ ਪੁੱਤ ਪ੍ਰਸ਼ਾਦੇ, ਲਗਨ ਲਾਈਏ। ਜੇ ਆਪਾਂ ਆਪ ਬੈਠਾਂਗੇ ਫੇਰ ਹੀ ਬੱਚਿਆਂ ਅੰਦਰ ਲਗਨ ਲੱਗੇਗੀ। ਜੇ ਆਪਾਂ ਹੀ ਹੋਰ ਥਾਵਾਂ ਤੇ ਤੁਰੇ ਫਿਰਦੇ ਆਂ ਫਿਰ ਪਿਆਰ ਵੀ ਕਿੱਦਾਂ ਬਣਨਾ ਹੈ, ਆਪਣਾਪਨ ਕਿਵੇਂ ਬਣੇਗਾ? ਸੋ ਅਪਣੱਤ ਪੈਦਾ ਕਰੀਏ, ਸੇਵਾ ਵਿੱਚ ਲੱਗੀਏ, ਆਪੋ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਾਂਭ ਲਈਏ। ਭਾਵੇਂ ਵਿਹਾਰ ਦੀ ਖਾਤਰ ਹੀ ਆ ਜਾਈਏ, ਕੋਈ ਇੱਛਾ ਲੈ ਕੇ ਆ ਜਾਈਏ, ਵਿਹਾਰ ਦੇ ਲਈ ਆਵਾਂਗੇ, ਪਿਆਰ ਆਪੇ ਬਣ ਜਾਣਾ ਹੈ। ਪਿਆਰ ਮਾਲਕ ਜੀ ਨੇ ਆਪ ਬਣਾ ਦੇਣਾ ਹੈ। ਬਸ ਇੱਕ ਵਾਰੀ ਕਹਿ ਦਈਏ ਵੀ ਗੁਰੂ ਜੀ ਸ਼ਰਨ ਰੱਖ ਲਵੋ। ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰੀਏ। ਆਓ ਆਪਾਂ ਸਾਰੇ ਰਲ ਕੇ ਅਰਦਾਸ ਕਰ ਵੀ ਲਈਏ। ਭੱਟ ਕੀਰਤ ਜੀ ਸਾਡੇ ਅਰਦਾਸੀਏ ਬਣ ਕੇ ਅਰਦਾਸ ਕਰ ਰਹੇ ਆ ਨਾ, ਆਓ ਆਪਾਂ ਵੀ ਕਰ ਲਈਏ। ਸਾਰੇ ਰਸਨਾ ਪਵਿੱਤਰ ਕਰਿਓ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਇੱਕ ਅਰਦਾਸ ਭੱਟ ਕੀਰਤ ਕੀ, ਇੱਕ ਅਰਦਾਸ ਭੱਟ ਕੀਰਤ ਕੀ। ਸਾਰੇ ਕਿਰਪਾ ਕਰੋ। ਇੱਕ ਅਰਦਾਸ ਭੱਟ ਕੀਰਤ ਕੀ, ਇੱਕ ਅਰਦਾਸ ਭੱਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ ਰਾਖੋ ਸ਼ਰਣਾਈ।
ਗੁਰ ਰਾਮਦਾਸ ਰਾਖੋ ਸ਼ਰਣਾਈ, ਗੁਰ ਰਾਮਦਾਸ ਰਾਖੋ ਸ਼ਰਣਾਈ। ਅਰਦਾਸ ਕਰੀਏ ਤੇ ਨਾਲ ਕਬੂਲ ਵੀ ਕਰੀਏ। ਹਮ ਅਵਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ, ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਣਾਈ। ਕਬੂਲ ਕਰੀਏ ਆ ਕੇ। ਕਈ ਵਾਰ ਨਾ ਮੈਂ ਵੇਖਦੀ ਹਾਂ ਸਮਾਜ ਵਿੱਚ ਜਦੋਂ ਵਿਚਰਦੀਆਂ ਗੱਲਾਂ ਚੱਲ ਪੈਂਦੀਆਂ ਨੇ, ਮੇਰੀਆਂ ਮਾਤਾਵਾਂ ਭੈਣਾਂ ਵੀ ਕਈ ਵਾਰ ਗੱਲੀਂ ਪੈ ਜਾਂਦੀਆਂ। ਤੇ ਜਦੋਂ ਗੱਲ ਚੱਲਦੀ ਹੈ ਗੁਰੂ ਜੀ ਦੇ ਬਚਨ ਕਮਾਉਣ ਦੀ, ਬੱਚਿਆਂ ਨੂੰ ਗੁਰੂ ਨਾਲ ਜੋੜਨ ਦੀ, ਆਪ ਜੁੜਨ ਦੀ, ਸੇਵਾ ਵਿੱਚ ਲੱਗਣ ਦੀ, ਤੇ ਅਕਸਰ ਕਿਹਾ ਜਾਂਦਾ ਵੀ ਅਸੀਂ ਤੇ ਬੜੇ ਪਾਪ ਕੀਤੇ ਨੇ, ਅਸੀਂ ਬੜੇ ਅੰਦਰੋਂ ਔਗਣਾਂ ਨਾਲ ਭਰੇ ਹੋਏ ਆ, ਸਾਡੇ ਤੋਂ ਧਰਮੀ ਬਣਿਆ ਨਹੀਂ ਜਾਣਾ, ਸਾਡੇ ਤੋਂ ਸੇਵਾ ਕਮਾਈ ਨਹੀਂ ਜਾਣੀ, ਅਸੀਂ ਤੇ ਗੁਰੂ ਜੀ ਦੇ ਦੱਸੇ ਮਾਰਗ ਤੇ ਤੁਰ ਨਹੀਂ ਸਕਦੇ। ਤੇ ਜੇ ਮਨ ਵਿੱਚ ਹੀਣਤਾ ਭਾਵ ਆਵੇ ਵੀ ਸੇਵਕ ਬਣਿਆ ਨਹੀਂ ਜਾਣਾ, ਅਸੀਂ ਇਸ ਮਾਰਗ ਤੇ ਚੱਲ ਨਹੀਂ ਸਕਦੇ, ਸੇਵਾ ਕਮਾ ਨਹੀਂ ਸਕਦੇ, ਫਿਰ ਇਸ ਮਨ ਨੂੰ ਉਹਨਾਂ ਕੋਲ ਲੈ ਕੇ ਆਇਆ ਕਰੀਏ ਜਿਨ੍ਹਾਂ ਨੇ ਸੇਵਾ ਕਮਾ ਲਈ ਏ। ਸਿਆਣੇ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਨਾ ਖਰਬੂਜਾ ਰੰਗ ਫੜ ਲੈਂਦਾ ਹੁੰਦਾ ਹੈ। ਕਹਾਵਤਾਂ ਬਣੀਆਂ ਨੇ ਨਾ ਵੀ ਦੂਜੇ ਨੂੰ ਦੇਖ ਕੇ ਦੂਜੇ ਨੂੰ ਰੰਗ ਚੜ੍ਹ ਜਾਂਦਾ ਹੈ, ਹੌਸਲਾ ਜਿਹਾ ਆ ਜਾਂਦਾ ਮਨ ਵਿੱਚ। ਸ਼ੇਖ ਫਰੀਦ ਜੀ ਵੀ ਉਦਾਹਰਨ ਦਿੰਦੇ ਨੇ। ਸ਼ੇਖ ਫਰੀਦ ਜੀ ਨੇ ਨਾ ਬੜੇ ਕਮਾਲ ਦੀ ਉਦਾਹਰਨ ਦਿੱਤੀ, ਕਹਿਣ ਲੱਗੇ ਇੱਕ ਇਸਤਰੀ ਦਰਿਆ ਦੇ ਕੰਢੇ ਤੇ ਖੜ੍ਹ ਕੇ ਨਾ ਡਰ ਰਹੀ ਆ ਵੀ ਮੈਥੋਂ ਇਹ ਦਰਿਆ ਪਾਰ ਨਹੀਂ ਕੀਤਾ ਜਾਣਾ, ਮੈਂ ਤੇ ਡੁੱਬ ਜਾਵਾਂਗੀ। ਉਸ ਭੈਣ ਨੇ, ਉਸ ਇਸਤਰੀ ਨੇ ਵੇਖਿਆ ਕਿ ਨੌਜਵਾਨ ਆਏ, ਉਹਨਾਂ ਨੇ ਉਸ ਦਰਿਆ ਵਿੱਚ ਛਾਲ ਮਾਰੀ ਤੇ ਦਰਿਆ ਨੂੰ ਪਾਰ ਕਰ ਗਏ। ਹੁਣ ਉਹਨਾਂ ਨੂੰ ਵੇਖ ਕੇ ਉਸ ਭੈਣ ਦੇ ਮਨ ਵਿੱਚ ਵੀ ਹੌਸਲਾ ਆ ਗਿਆ। ਸ਼ੈਲ ਲਗੰਦੇ ਪਾਰ ਗੋਰੀ ਮਨ ਧੀਰਿਆ। ਸ਼ੈਲ ਦਾ ਅਰਥ ਹੈ ਨੌਜਵਾਨ।
ਗੋਰੀ ਦਾ ਅਰਥ ਹੈ ਇਸਤਰੀ, ਧੀਰਿਆ ਦਾ ਅਰਥ ਹੈ ਧੀਰਜ ਆਉਣਾ, ਧਰਵਾਸ ਆਉਣਾ, ਹੌਸਲਾ ਆਉਣਾ। ਕਹਿੰਦੇ ਉਸ ਭੈਣ ਨੇ ਵੇਖਿਆ ਵੀ ਇਹ ਵੀਰ ਤਾਂ ਡੁੱਬੇ ਨਹੀਂ, ਤਾਂ ਪਾਰ ਕਰ ਗਏ। ਅੰਦਰ ਖਿਆਲ ਚੱਲਣ ਲੱਗ ਗਿਆ ਵੀ ਜਦੋਂ ਇਹ ਨਹੀਂ ਡੁੱਬੇ, ਮੈਨੂੰ ਕੀ ਹੋਣ ਲੱਗੇ। ਇੰਨਾ ਕੁ ਹੌਸਲਾ ਆਇਆ ਮਨ ਵਿੱਚ ਕਿ ਉਹਨਾਂ ਨੂੰ ਵੇਖ ਕੇ ਉਹ ਭੈਣ ਵੀ ਦਰਿਆ ਪਾਰ ਕਰ ਗਈ। ਹੁਣ ਇੱਥੇ ਗੁਰੂ ਪਿਤਾ ਜੀ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਇੱਕ ਇਸਤਰੀ ਦੀ ਉਦਾਹਰਨ ਕਿਉਂ ਦਿੱਤੀ ਆ? ਕਿਉਂਕਿ ਸਾਡੀ ਜਿਹੜੀ ਜੀਵ ਇਸਤਰੀ ਆ ਨਾ, ਉਹ ਵੀ ਡਰੀ ਜਾ ਰਹੀ ਆ। ਆਪਾਂ ਜਿੰਨੇ ਵੀ ਬੈਠੇ ਆ, ਸੰਗਤ ਵਿੱਚ ਕੋਈ ਮਰਦ ਔਰਤ ਨਹੀਂ ਹੋਇਆ ਕਰਦਾ। ਸੰਗਤ ਵਿੱਚ ਸਾਰੇ ਜੀਵ ਇਸਤਰੀਆਂ, ਇੱਕੋ ਹੀ ਮਾਲਕ ਹੈ ਪਰਮੇਸ਼ਰ। ਹੁਣ ਸਾਡੀ ਜੀਵ ਇਸਤਰੀ ਵੀ ਡਰ ਰਹੀ ਆ ਵੀ ਮੈਥੋਂ ਦਰਿਆ ਪਾਰ ਨਹੀਂ ਕੀਤਾ ਜਾਣਾ, ਸੰਸਾਰ ਸਮੁੰਦਰ ਪਾਰ ਨਹੀਂ ਹੋਣਾ, ਮੈਂ ਸੇਵਕ ਨਹੀਂ ਬਣ ਸਕਦੀ, ਡੁੱਬ ਜਾਵਾਂਗੀ। ਇਹ ਜੇ ਇਹ ਡਰ ਰਹੀ ਆ ਨਾ, ਇਹਨੂੰ ਸੰਗਤ ਹੀ ਉਹਨਾਂ ਦੀ ਕਰਾਈਏ ਜਿਹੜੇ ਪਾਰ ਕਰ ਗਏ, ਜਿਹੜੇ ਸੇਵਕ ਬਣ ਗਏ। ਤੇ ਜਦੋਂ ਆਪਾਂ ਉਹਨਾਂ ਦਾ ਜੀਵਨ ਸੁਣਦੇ ਆ, ਫਿਰ ਸਾਡੇ ਮਨ ਵਿੱਚ ਵੀ ਹੌਸਲਾ ਆਉਂਦਾ ਹੈ, ਇਹਨੂੰ ਲੈ ਕੇ ਆਇਆ ਕਰੀਏ ਭਗਤ ਨਾਮਦੇਵ ਮਹਾਰਾਜ ਜੀ ਦੇ ਕੋਲ, ਲੈ ਕੇ ਆਇਆ ਕਰੀਏ ਭਗਤ ਪੀਪਾ ਜੀ ਮਹਾਰਾਜ ਜੀ ਦੇ ਕੋਲ। ਜਦੋਂ ਆਪਾਂ ਭਗਤ ਸਾਹਿਬਾਨਾਂ ਦਾ ਜੀਵਨ ਪੜ੍ਹਦੇ ਆ ਨਾ, ਪੰਦਰਾਂ ਭਗਤਾਂ ਦੇ ਵਿੱਚੋਂ ਇੱਕ ਨੇ ਭਗਤ ਸੈਣ ਜੀ ਮਹਾਰਾਜ। ਭਗਤ ਸੈਣ ਜੀ ਦਾ ਜਦੋਂ ਜੀਵਨ ਵੇਖਦੇ ਆ, ਜ਼ਿਕਰ ਮਿਲਦਾ ਹੈ ਕਿ ਉਹਨਾਂ ਦੇ ਅੰਦਰ ਲਗਨ ਕਿੱਥੋਂ ਲੱਗੀ, ਕਿਵੇਂ ਉਹ ਭਗਤ ਬਣ ਗਏ, ਭਗਤ ਸਾਹਿਬਾਨਾਂ ਦੇ ਵਿੱਚ ਉਹਨਾਂ ਦਾ ਨਾਮ ਕਿਵੇਂ ਆਉਣ ਲੱਗੇ ਹੈ। ਭਾਈ ਗੁਰਦਾਸ ਜੀ ਦੱਸਦੇ ਨੇ, ਕਹਿੰਦੇ ਉਹਨਾਂ ਨੇ ਵੀ ਸੁਣਿਆ, ਉਹਨਾਂ ਨੇ ਸੁਣ ਲਿਆ ਕਿੰਨਾਂ ਦੇ ਬਾਰੇ? ਜਿਹੜੇ ਪਰਮੇਸ਼ਰ ਦੇ ਨੇੜੇ ਹੋ ਗਏ, ਭਗਤ ਕਬੀਰ ਜੀ ਬਾਰੇ। ਭਗਤ ਕਬੀਰ ਜੀ ਦੀ ਮਹਿਮਾ ਸੁਣੀ, ਕਿਉਂਕਿ ਚਾਰੇ ਪਾਸੇ ਮਹਿਮਾ ਹੋਣ ਲੱਗ ਗਈ ਸੀ ਨਾ ਭਗਤ ਕਬੀਰ ਜੀ ਮਹਾਰਾਜ ਜੀ ਦੀ। ਉਹਨਾਂ ਆਪਣੀ ਬਾਣੀ 'ਚ ਵੀ ਦੱਸਿਆ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ, ਕਿਆ ਜਾਨੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਚਾਰੇ ਪਾਸੇ ਕਬੀਰ ਜੀ ਕਬੀਰ ਜੀ ਹੋਣ ਲੱਗ ਗਈ। ਭਗਤ ਸੈਣ ਜੀ ਨੇ ਸੁਣ ਲਿਆ ਤੇ ਸੁਣਿਆ, ਅੰਦਰ ਚਾਅ ਪੈਦਾ ਹੋ ਗਿਆ ਵੀ ਮੈਂ ਕਿਉਂ ਨਹੀਂ ਭਗਤ ਬਣ ਸਕਦਾ।